ਖਾਣਾ ਘਰ ਦੇ ਵਿੱਚ ਖਾਈਏ ਜਾਂ ਫਿਰ ਬਾਹਰ ਖਾਈਏ, ਉਹਨਾਂ ਦੇ ਵਿੱਚ ਜੋ ਮਸਾਲੇ ਪੈਂਦੇ ਨੇ, ਉਹਨਾਂ ਦੇ ਨਾਲ ਖਾਣਿਆਂ ਦਾ ਸਵਾਦ ਵੀ ਦੁੱਗਣਾ ਹੋ ਜਾਂਦਾ ਹੈ। ਪਰ ਹੁਣ ਮਸਾਲਿਆਂ ਦੇ ਵਿੱਚ ਹੀ ਮਿਲਾਵਟ ਕੀਤੇ ਜਾ ਰਹੇ ਨੇ। ਇੱਕ ਫੈਕਟਰੀ ਦਾ ਪਰਦਾਫਾਸ਼ ਹੋਇਆ। ਜਦੋਂ ਜਾਂਚ ਕੀਤੀ ਗਈ ਤਾਂ ਫੈਕਟਰੀ ਦੇ ਮਸਾਲਿਆਂ ਦੇ ਵਿੱਚ ਅਜਿਹੇ ਤੱਤ ਪਾਏ ਗਏ ਜਿਸ ਨੂੰ ਸੁਣ ਕੇ, ਜਿਸ ਬਾਰੇ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ, ਕਿਉਂਕਿ ਜਦੋਂ ਇਹ ਜੋ ਫੂਡ ਸੇਫਟੀ ਵਿਭਾਗ ਹੈ ਉਹਨਾਂ ਨੂੰ ਪਤਾ ਲੱਗਿਆ ਤਾਂ ਉਹ ਵੀ ਦੰਗ ਰਹਿ ਗਏ ਕਿ ਆਖਰ ਕੋਈ ਅਜਿਹਾ ਕਿਵੇਂ ਕਰ ਸਕਦਾ ਹੈ। ਮਸਾਲਿਆਂ ਦੇ ਵਿੱਚ Cancer ਤੇ ਨਾਲ ਹੀ ਬਾਂਝਪਨ ਦੇ ਤੱਤ ਪਾਏ ਗਏ ਨੇ। ਜੀ ਹਾਂ, ਇੱਕ ਫੂਡ ਸੇਫਟੀ ਜੋ ਨੇ ਉਹਨਾਂ ਦੇ ਵੱਲੋਂ ਸੈਂਪਲ ਲਏ ਗਏ, ਸੈਂਪਲ ਦੇ ਜਾਂਚ ਜਦੋਂ ਕੀਤੇ ਗਏ, ਰਿਪੋਰਟ ਦੇਖ ਕੇ ਫੂਡ ਸੇਫਟੀ ਵਿਭਾਗ ਜੋ ਹੈ ਉਹ ਦੰਗ ਰਹਿ ਗਏ, ਹੈਰਾਨ ਰਹਿ ਗਏ ਕਿ ਆਖਰ ਇਹ ਕਦੋਂ ਤੋਂ ਇਹ ਮਸਾਲੇ ਇੰਜ ਹੀ ਵੇਚ ਰਿਹਾ ਹੈ, ਕਿੰਨੇ ਕੇ ਜਿਹੜੇ ਲੋਕ ਨੇ ਉਹ ਇਹਨਾਂ ਮਸਾਲਿਆਂ ਦੀ ਵਰਤੋਂ ਕਰ ਰਹੇ ਨੇ, ਜਿਨ੍ਹਾਂ ਨੂੰ ਇਸ ਮਸਾਲੇ ਦੀ ਵਰਤੋਂ ਦੇ ਨਾਲ Cancer ਵੀ ਹੋ ਸਕਦਾ ਹੈ ਤੇ ਨਾਲ ਹੀ ਬਾਂਝਪਨ ਵੀ ਹੋ ਸਕਦਾ ਹੈ। ਜੀ ਹਾਂ, ਮਸਾਲੇ ਜੋ ਕਿ ਖਾਣੇ ਦੇ ਸਵਾਦ ਵਧਾ ਦਿੰਦੇ ਨੇ, ਦੁੱਗਣੇ ਤਿੱਗਣੇ ਕਰ ਦਿੰਦੇ ਨੇ। ਮਸਾਲਿਆਂ ਦੇ ਬਿਨਾ ਖਾਣੇ ਦੇ ਵਿੱਚ ਸਵਾਦ ਹੀ ਨਹੀਂ ਆਉਂਦਾ। ਲੇਕਿਨ ਹੁਣ ਇੱਕ ਬ੍ਰਾਂਡ ਅਜਿਹਾ ਮਸਾਲਾ ਦਾ ਜੋ ਕਿ ਆਪਣੇ ਮਸਾਲਿਆਂ ਦੇ ਵਿੱਚ ਕੁਝ ਅਜਿਹੇ ਤੱਤ ਮਿਲਾ ਰਿਹਾ ਜਿਸ ਦੇ ਨਾਲ ਖਾਣੇ ਦਾ ਸਵਾਦ ਤਾਂ ਵੱਧ ਰਿਹਾ, ਲੇਕਿਨ ਦੂਜੇ ਪਾਸੇ Cancer ਵਰਗੀ ਖਤਰਨਾਕ ਬਿਮਾਰੀ, ਲਾ ਇਲਾਜ ਬਿਮਾਰੀ ਤੇ ਬਾਂਝਪਨ ਵਾਲੇ ਜੋ ਤੱਤ ਨੇ ਉਹ ਮਸਾਲਿਆਂ ਦੇ ਵਿੱਚ ਪਾਏ ਜਾ ਰਹੇ ਨੇ। ਮਸਾਲਿਆਂ ਦੇ ਵਿੱਚ ਮਿਲਾਵਟ ਦਾ ਖੇਡ ਜੋ ਲਗਾਤਾਰ ਫੈਕਟਰੀ ਦੇ ਵੱਲੋਂ ਕੀਤਾ ਜਾ ਰਿਹਾ ਸੀ, ਉਸ ਦਾ ਪਰਦਾਫਾਸ਼ ਕੀਤਾ ਗਿਆ। ਜਾਂਚ ਦੇ ਵਿੱਚ ਇੱਕ ਮਸਾਲਾ ਬ੍ਰਾਂਡ ਜੋ ਕਿ ਫੇਲ ਹੋ ਚੁੱਕਿਆ, ਜਿਸ ਦੇ ਕਿ ਸੈਂਪਲ ਲਏ ਗਏ ਸੀ, ਨੋਇਡਾ ਦੇ ਵਿੱਚ ਭੇਜੇ ਗਏ ਸੀ, ਜਿੱਥੇ ਕਿ ਜਦੋਂ ਰਿਪੋਰਟ ਸਾਹਮਣੇ ਆਉਂਦੀ ਹੈ ਤਾਂ ਫਿਰ ਜੋ ਫੂਡ ਸੇਫਟੀ ਵਿਭਾਗ ਹੈ ਉਹ ਵੀ ਹੈਰਾਨ ਰਹਿ ਜਾਂਦੀ ਕਿ ਆਖਰ ਇਹ ਫੈਕਟਰੀ ਇਹ ਕੰਮ ਕਦੋਂ ਤੋਂ ਕਰ ਰਹੀ ਸੀ। ਜੀ ਹਾਂ, ਇੱਕ ਤੁਹਾਨੂੰ ਦੱਸ ਦਈਏ ਕਿ ਮਿਰਚ ਪਾਊਡਰ ਦੇ ਵਿੱਚ ਕੀਟਨਾਸ਼ਕ ਕਾਰਬੋਡਾਜ਼ਿਮ ਦੀ ਮਾਤਰਾ ਪ੍ਰਾਪਤ ਹੋਈ ਹੈ। ਖਾਦ ਸੁਰੱਖਿਆ ਅਤੇ ਔਸ਼ਧੀ ਪ੍ਰਸ਼ਾਸਨ ਵਿਭਾਗ ਨੇ ਮਿਰਚ ਪਾਊਡਰ ਦੀ ਵਿਕਰੀ ਉੱਤੇ ਰੋਕ ਲਗਾ ਦਿੱਤੀ ਹੈ ਤੇ ਨਾਲ ਹੀ ਜਿੰਨੇ ਵੀ ਮਿਰਚ ਪਾਊਡਰ ਦੇ ਮਸਾਲੇ ਬਣੇ ਹੋਏ ਨੇ ਉਹਨਾਂ ਨੂੰ ਨਸ਼ਟ ਕਰਨ ਦੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਹੈ। ਵਿਭਾਗ ਮੁੱਖ ਨਿਆਇਕ ਮੈਜਿਸਟ੍ਰੇਟ ਦੀ ਕੋਰਟ ਦੇ ਵਿੱਚ ਮੁਕੱਦਮਾ ਜੋ ਹੈ ਇਸ ਮੁਤਲਕ ਦਰਜ ਕਰਵਾਇਆ ਗਿਆ ਹੈ ਤੇ ਨਾਲ ਹੀ ਇਸ ਉੱਤੇ ਵੀ ਕਾਰਵਾਈ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ, ਸਿੰਗਾਪੁਰ ਸਣੇ ਕੁਝ ਦੇਸ਼ਾਂ ਦੇ ਵਿੱਚ ਭਾਰਤ ਤੋਂ ਭੇਜੇ ਜਾ ਰਹੇ ਮਸਾਲਿਆਂ ਦੇ ਵਿੱਚ ਕੀਟਨਾਸ਼ਕ ਦੀ ਮਾਤਰਾ ਜੋ ਹੈ ਉਹ ਪ੍ਰਾਪਤ ਹੋਈ ਹੈ, ਜਿਸ ਦੀ ਕਿ ਪੁਸ਼ਟੀ ਹੋਈ ਸੀ, ਜਿਸ ਤੋਂ ਬਾਅਦ ਇਹਨਾਂ ਮਸਾਲਿਆਂ ਦੀ ਵਿਕਰੀ ਉੱਤੇ ਰੋਕ ਲਗਾ ਦਿੱਤੀ ਗਈ ਹੈ। ਹਾਲਾਂਕਿ ਇਸ ਤੋਂ ਬਾਅਦ ਵੀ ਪੂਰੇ ਦੇਸ਼ ਦੇ ਵਿੱਚ ਮਸਾਲਿਆਂ ਦੇ ਜੋ ਨਮੂਨੇ ਨੇ ਉਹ ਲਏ ਗਏ ਨੇ, ਜਾਂਚ ਜੋ ਹੈ ਉਹ ਕੀਤੀ ਜਾ ਰਹੀ ਹੈ। ਜ਼ਿਲ੍ਹੇ ਦੇ ਵਿੱਚ ਮਸਾਲੇ ਦੇ ਨੌ ਨਮੂਨੇ ਲੈ ਕੇ ਜਾਂਚ ਜੋ ਹੈ ਕਰਨ ਦੇ ਲਈ ਨੋਇਡਾ ਭੇਜ ਦਿੱਤੇ ਗਏ ਸੀ ਤੇ ਹੁਣ ਉਹਨਾਂ ਦੀ ਜਾਂਚ ਦੀ ਰਿਪੋਰਟ ਸਾਹਮਣੇ ਆ ਗਈ ਹੈ। ਤੁਹਾਨੂੰ ਦੱਸ ਦਈਏ, ਅੱਠ ਨਮੂਨੇ ਜਾਂਚ ਦੇ ਵਿੱਚ ਪਾਸ ਹੋ ਗਏ, ਲੇਕਿਨ ਆਨੰਦ ਮਸਾਲੇ ਦੇ ਮਿਰਚ ਪਾਊਡਰ ਦੇ ਵਿੱਚ ਕੀਟਨਾਸ਼ਕ ਕਾਰਬੋਡਾਜ਼ਿਮ ਦੀ ਮਾਤਰਾ ਪ੍ਰਾਪਤ ਹੋਈ ਹੈ। ਤੁਹਾਨੂੰ ਦੱਸ ਦਈਏ, ਮੁੱਖ ਅਧਿਕਾਰੀ ਹਿਤੇਂਦਰ ਮੋਹਨ ਤ੍ਰਿਪਾਠੀ ਨੇ ਇਸ ਮੁਤਲਕ ਦੱਸਿਆ ਹੈ, ਰਿਪੋਰਟ ਦੇ ਆਧਾਰ ਉਤੇ ਕਾਰਵਾਈ ਜੋ ਹੈ ਸ਼ੁਰੂ ਕਰ ਦਿੱਤੀ ਹੈ। ਉਹਨਾਂ ਦੱਸਿਆ ਹੈ ਕਿ ਮਸਾਲਿਆਂ ਦੇ ਵਿੱਚ ਕਾਰਬੋਡਾਜ਼ਿਮ ਤੱਤ ਪ੍ਰਾਪਤ ਹੋਏ ਨੇ। ਇਸ ਦਾ ਉਪਯੋਗ ਜੋ ਹੈ, ਇਸ ਦਾ ਇਸਤੇਮਾਲ ਜੋ ਹੈ ਉਹ ਕੱਦੂ ਵਰਗੀਆਂ ਫਸਲਾਂ, ਫਲੀਆਂ, ਸਲਾਦ, ਸੂਰਜਮੁਖੀ, ਧਾਨ, ਫਲਾਂ ਦੇ ਵਿੱਚ, ਸਬਜ਼ੀਆਂ ਦੇ ਵਿੱਚ ਹੋਣ ਵਾਲੇ ਜੋ ਫਫੂੰਦ ਹੁੰਦੇ ਨੇ, ਉਹਨਾਂ ਉਤੋਂ ਜੋ ਹੈ ਬਚਾਉਣ ਦੇ ਲਈ ਇਸ ਕੀਟਨਾਸ਼ਕ ਦਾ ਯੂਜ਼ ਕੀਤਾ ਜਾਂਦਾ ਹੈ, ਇਸਤੇਮਾਲ ਕੀਤਾ ਜਾਂਦਾ ਹੈ। ਜਿਵੇਂ ਧੱਬੇ ਹੁੰਦੇ ਨੇ, ਪਾਊਡਰ ਫਫੂੰਦ ਜੋ ਹੈ, ਝੁਲਸਾ, ਸੜਨ, ਇਹਨਾਂ ਚੀਜ਼ਾਂ ਨੂੰ ਕੰਟਰੋਲ ਦੇ ਵਿੱਚ ਕਰਨ ਦੇ ਲਈ ਕਿਸਾਨਾਂ ਦੇ ਵੱਲੋਂ ਇਹਨਾਂ ਕੀਟਨਾਸ਼ਕ ਦੀ ਵਰਤੋਂ ਕੀਤੀ ਜਾਂਦੀ ਹੈ। ਮਸਾਲੇ ਜੋ ਕਿ ਜ਼ਿਆਦਾ ਸਮੇਂ ਤੱਕ ਚੰਗਾ ਰੱਖਣ ਦੇ ਲਈ, ਸਹੀ ਰੱਖਣ ਦੇ ਲਈ, ਠੀਕ ਰੱਖਣ ਦੇ ਲਈ ਫੈਕਟਰੀਆਂ ਦੇ ਵੱਲੋਂ ਜੋ ਹੈ ਇਹਨਾਂ ਕੀਟਨਾਸ਼ਕ ਦੀ ਵਰਤੋਂ ਕੀਤੀ ਜਾਂਦੀ ਹੈ ਤਾਂ ਜੋ ਲੰਬੇ ਸਮੇਂ ਤੱਕ ਮਸਾਲੇ ਜੋ ਨੇ ਉਹ ਖਰਾਬ ਨਾ ਹੋਣ। ਤਾਂ ਅਜਿਹੇ ਦੇ ਵਿੱਚ ਪਰਦਾਫਾਸ਼ ਹੋਇਆ ਪਰਦਾਫਾਸ਼ ਹੋਇਆ ਕਿ ਇਸ ਮਸਾਲੇ ਦੇ ਵਿੱਚ ਬਾਂਝਪਨ ਤੇ Cancer ਦੇਣ ਵਾਲੇ ਤੱਤ ਪ੍ਰਾਪਤ ਹੋਏ ਨੇ, ਜਿਸ ਦੇ ਕਾਰਨ ਕਈ ਲੋਕ ਜਿਹੜੇ ਨੇ ਇਸ ਦੀ ਬਿਮਾਰੀ ਦੀ ਲਪੇਟ ਦੇ ਵਿੱਚ ਆ ਸਕਦੇ ਨੇ। ਤਾਂ ਵੱਡਾ ਖੁਲਾਸਾ ਹੋਇਆ ਮਿਰਚ ਪਾਊਡਰ ਜੋ ਹੈ ਉਸ ਨੂੰ ਲੈ ਕੇ। ਹੁਣ ਜੋ ਜਾਂਚ ਕੀਤੀ ਗਈ ਸੀ ਤਾਂ ਆਨੰਦ ਮਸਾਲੇ ਬ੍ਰਾਂਡ ਦੇ ਜੋ ਸੈਂਪਲ ਲਏ ਗਏ ਸੀ, ਜਿਸ ਦੇ ਵਿੱਚ ਨੌ ਸੈਂਪਲ ਲਏ ਸੀ, ਅੱਠ ਸੈਂਪਲ ਪਾਸ ਹੋ ਚੁੱਕੇ ਨੇ, ਇੱਕ ਸੈਂਪਲ ਫੇਲ ਹੋਇਆ। ਤਾਂ ਹੁਣ ਕਾਰਵਾਈ ਕੀਤੀ ਜਾ ਰਹੀ ਹੈ। ਮਿਰਚ ਪਾਊਡਰ ਜੋ ਮਿਲਿਆ ਉਹਨਾਂ ਦੇ ਕੋਲੋਂ, ਫੈਕਟਰੀ ਦੇ ਵਿੱਚ ਜੋ ਮਿਰਚ ਪਾਊਡਰ ਸੀ ਉਹਨਾਂ ਉੱਤੇ ਬੈਨ ਲਗਾਇਆ ਜਾ ਰਿਹਾ ਹੈ ਤੇ ਜਿੰਨੇ ਵੀ ਮਿਰਚ ਪਾਊਡਰ ਬਣ ਚੁੱਕੇ ਸੀ ਉਹਨਾਂ ਨੂੰ ਨਸ਼ਟ ਕੀਤਾ ਜਾ ਰਿਹਾ ਤਾਂ ਜੋ ਲੋਕਾਂ ਤੱਕ ਇਹ ਮਿਰਚ ਪਾਊਡਰ ਨਾ ਪਹੁੰਚ ਸਕੇ। ਹਾਲਾਂਕਿ ਇਸ ਤੋਂ ਬਾਅਦ ਜੋ ਪ੍ਰਸ਼ਾਸਨ ਹੈ ਉਹ ਐਕਸ਼ਨ ਮੋਡ ਦੇ ਵਿੱਚ ਹੈ ਤੇ ਉਹਨਾਂ ਦੇ ਵੱਲੋਂ ਲਗਾਤਾਰ ਹੀ ਹੋਰ ਮਸਾਲਿਆਂ ਦੀ ਜਾਂਚ ਕੀਤੀ ਜਾ ਰਹੀ ਹੈ। ਤਾਂ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਗੋਰਖਪੁਰ ਦੇ ਵਿੱਚ ਫੈਕਟਰੀ ਦੇ ਵਿੱਚ ਇਸ ਮਿਲਾਵਟ ਦਾ ਖੇਡ ਜੋ ਹੈ ਉਹ ਕੀਤਾ ਜਾ ਰਿਹਾ ਸੀ, ਜਿੱਥੇ ਕਿ ਇਹ ਪਰਦਾਫਾਸ਼ ਹੋਇਆ ਕਿ ਕਿਸ ਤਰੀਕੇ ਦੇ ਨਾਲ ਗੋਰਖਪੁਰ ਦੇ ਫੈਕਟਰੀ ਦੇ ਵਿੱਚ ਜਿੱਥੇ ਮਸਾਲਾ ਬਣਾਇਆ ਜਾਂਦਾ ਸੀ ਤਾਂ ਉੱਥੇ ਆਨੰਦ ਮਸਾਲੇ ਬ੍ਰਾਂਡ ਦੇ ਨੌ ਨਮੂਨੇ ਜੋ ਹੈ ਉਹ ਨੋਇਡਾ ਭੇਜੇ ਗਏ ਸੀ, ਜਿਸ ਦੇ ਵਿੱਚ ਮਿਰਚ ਪਾਊਡਰ ਦਾ ਨਮੂਨਾ ਜੋ ਹੈ, ਸੈਂਪਲ ਜੋ ਹੈ ਉਹ ਫੇਲ ਹੋ ਗਿਆ, ਜਿਸ ਦੇ ਵਿੱਚ ਬਾਂਝਪਨ ਤੇ ਨਾਲ ਹੀ Cancer ਦੇ ਤੱਤ ਪਾਏ ਗਏ ਨੇ। ਅਜਿਹੀ ਜਾਣਕਾਰੀ ਜੋ ਹੈ ਆਪਣੇ ਦੋਸਤਾਂ ਤੱਕ ਜ਼ਰੂਰ ਪਹੁੰਚਾਇਓ। ਹੋ ਸਕਦਾ ਹੈ ਕਿ ਤੁਹਾਡੇ ਦੋਸਤਾਂ ਦੇ ਵਿੱਚ, ਪਰਿਵਾਰ ਦੇ ਵਿੱਚ, ਰਿਸ਼ਤੇਦਾਰ ਦੇ ਵਿੱਚ ਕੋਈ ਇਸ ਬ੍ਰਾਂਡ ਦਾ ਮਸਾਲਾ ਯੂਜ਼ ਕਰ ਰਿਹਾ ਹੋਵੇ ਤਾਂ ਅਜਿਹਾ ਨਾ ਹੋਵੇ ਕਿ ਉਹਨਾਂ ਨੂੰ ਕੋਈ ਨੁਕਸਾਨ ਹੋ ਜਾਵੇ। ਇਸ ਕਰਕੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਤਾਂ ਜੋ ਉਹਨਾਂ ਤੱਕ ਸਹੀ ਜਾਣਕਾਰੀ ਪਹੁੰਚ ਸਕੇ, ਤਾਂ ਹੁਣੇ ਹੀ ਉਹ ਇਸ ਮਸਾਲੇ ਉੱਤੇ ਰੋਕ ਲਗਾ ਸਕਣ। ਅਜਿਹੀਆਂ ਹੋਰ ਜਾਣਕਾਰੀ ਭਰਪੂਰ ਵੀਡੀਓ ਤੇ ਨਾਲ ਹੀ ਤਾਜ਼ਾ ਤਰੀਨ ਖਬਰਾਂ ਦੇਖਣ ਦੇ ਲਈ ਜੁੜੇ ਰਹੋ Hamdard T V ਦੇ ਨਾਲ।